ਇੱਕ ਗੱਲ ਹੋਰ ਹੈ, ਕਰਨੈਲ ਲਹਾਰ ਸਿਆਂ, ਕੈਲਾ ਲਹਾਰ ਛੇਟ ਨੇਮ। ਜਦੋਂ ਚੜ੍ਹਾਈ ਹੋ ਗਈ, ਠੀਕ ਹੈ ਨਾ, ਫਿਰ ਪੈਸੇ ਆ ਗਏ ਚਾਰ, ਸ਼ਹਿਰ ਇਹਨੂੰ ਪਲਾਸਟਰ ਕਰਕੇ ਇੱਥੇ ਲਾ ਦੂੰ ਕਾਲੀ ਟੈਲ, ਇੱਥੇ ਲਿਖੂੰ ਕੈਲਾ ਲਹਾਰ ਹੋਮ। ਨਾ ਯਾਰ, ਕੈਲਾ ਲਹਾਰ ਘਰ ਲਿਖ। ਆਫਟਰ ਆਲ ਪੰਜਾਬੀ ਮਾਂ ਬੋਲੀ ਦਾ ਆਪਾਂ ਪੈਸਾ ਕਮਾਵਾਂਗੇ। ਨਹੀਂ ਨਹੀਂ, ਜਦੋਂ ਆਪਾਂ ਪੰਜਾਬੀ ਬੋਲ ਕੇ, ਪੰਜਾਬੀ ਲਿਖ ਕੇ ਆਪਾਂ ਪੈਸਾ ਕਮਾਵਾਂਗੇ, ਪੰਜਾਬੀ ਨੂੰ ਪਿਆਰ ਕਰਾਂਗੇ। ਕੈਲਾ ਲਹਾਰ ਘਰ ਪਲਾਸਟਰ ਕਰ ਦੂੰ, ਗਾਣੇ ਮੇਰੇ ਸਾਰੇ ਰਾਈਟਰ ਗਾਉਣਗੇ। ਫਿਰ ਮੈਂ ਇੱਕ ਆਪਦਾ ਫੇਸਬੁੱਕ ਤੇ ਪੇਜ ਬਣਾ ਕੇ ਉਹਤੇ ਵੀ ਗਾਣੇ ਸ਼ੇਅਰ ਕਰਦਾ ਰਿਹਾ ਕਰੂੰ। ਫਿਰ ਹੌਲੀ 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 ਮੇਰੇ ਕੋਲੇ ਪੈਸੇ ਆ ਜਾਣਗੇ, ਨਾ ਹੋ ਜੂ। ਇੱਕ ਗੱਲ ਹੋਰ ਆ ਲੋਹਾਰ ਸਿਆਂ, ਜਦੋਂ ਤੇਰੇ ਕੋਲੇ ਪੈਸੇ ਆ ਗਏ, ਗੈਂਗਸਟਰ ਵੀ ਤੇਥੋਂ ਪੈਸੇ ਮੰਗਣਗੇ, ਦੇ ਦਿਆਂਗੇ। ਹੁਣ ਤਾਂ ਹੈ ਹੀ ਨਹੀਂ, ਜਦੋਂ ਕਰੋੜ ਰੁਪਈਆ ਹੋਇਆ ਵੀਹ ਤੀਹ ਲੱਖ ਦੇ ਦਿਆਂਗੇ। ਕੋਈ ਆਈਡੀਆ ਕੱਢ, ਕੋਈ ਨਵਾਂ ਆਈਡੀਆ ਕੱਢ, ਛੱਪ ਕੱਢ। ਆਏ ਹਾਏ ਓਏ, ਕੈਸਾ ਆਈਡੀਆ ਆਇਆ ਓਏ, ਹਾਏ ਹਾਏ ਓਏ। ਅਮ, ਸ਼ਾਨੂੰ ਤੇਰੇ ਪਿੰਡ ਵਾਲੀ ਕਿੰਨੀ ਸੋਹਣੀ ਲੱਗਦੀ ਦੁਪਹਿਰ, ਅਮ, ਕਿੰਨੀ ਸੋਹਣੀ ਲੱਗਦੀ ਦੁਪਹਿਰ, ਸਿਆਲਾਂ ਦੇ ਦਿਨ ਵਿੱਚ ਮੇਰੇ ਪੈਰ ਗਏ ਨੇ ਠਹਿਰ ਠਰ। ਸ਼ਾਨੂੰ ਤੇਰੇ ਪਿੰਡ ਦੀ ਗਲੀ ਵਾਲੀ ਕਿੰਨੀ ਸੋਹਣੀ ਲੱਗਦੀ ਦੁਪਹਿਰ, ਨਾ ਕਿੰਨੀ ਸੋਹਣੀ ਲੱਗਦੀ ਦੁਪਹਿਰ। ਕਾਫੀਆ ਨਹੀਂ ਮਿਲ ਰਿਹਾ, ਹੁੱਕ ਲੈਣ ਗਿਆ ਕਿਵੇਂ ਮਿਲੂ ਜਦੋਂ ਕਾਫੀਆ ਤੇ ਰਤੀਫ ਮਿਲਣੇ ਚਾਹੀਦੇ। ਕਾਫੀਆ ਨਹੀਂ ਮਿਲੇ। ਕਿੰਨੀ ਸੋਹਣੀ ਲੱਗਦੀ ਦੁਪਹਿਰ, ਇਹ ਗਾਣਾ ਤਾਂ ਪੂਰਾ ਕਰ ਲਹਾਰ ਸਿੰਘ, ਇਹ ਗਾਣਾ ਪੂਰਾ ਕਰ ਮੇਰਾ ਚਲ। ਨਾ ਨਾ ਹਾਂ, ਕੱਲ ਮੈਂ ਪੈਸੇ ਲੈ ਕੇ ਸੌਦਾ ਗਿਆ ਸੀ ਲੈਣ ਸ਼ਹਿਰ, ਕੈਲਿਆ ਤੇਰੇ ਗਲੀ ਵਾਲੀ ਕਿੰਨੀ ਚੰਗੀ ਲੱਗਦੀ ਦੁਪਹਿਰ। ਹਾਂ ਓਏ ਕਰ ਜਾ ਕਰ ਜਾ, ਤੇਰੀ ਵਾਰੀ ਨਹੀਂ ਹਲੇ ਆਈ। ਕਿੰਨੀ ਕੱਲ ਮੈਂ ਪੈਸੇ ਲੈ ਕੇ ਸੌਦਾ ਲੈਣ ਗਿਆ ਸੀ ਸ਼ਹਿਰ, ਕੈਲੇ ਲਹਾਰ ਤੇਰੀ ਗਲੀ ਵਾਲੀ ਕਿੰਨੀ ਚੰਗੀ ਲੱਗਦੀ ਦੁਪਹਿਰ, ਅਹ ਦੁਪਹਿਰ ਤੇ ਜਦੋਂ ਮੈਨੂੰ ਲੱਗਦੀ ਹੈ ਤੇ ਮੈਂ ਜਾ ਕੇ ਬਹਿਣਾ ਨਹਿਰ। ਇਹ ਹੁੱਕ ਲੈਣ ਆ ਗਈ ਨਹਿਰ। ਕੱਲ ਮੈਂ ਸੌਦਾ ਲੈਣ ਗਿਆ ਸੀ ਸ਼ਹਿਰ। ਲੈ, ਠੀਕ ਹੈ, ਸਥਾਈ ਹੋ ਗਈ। ਜਦੋਂ ਜਦੋਂ ਤੁਹਾਡੇ ਦਿਮਾਗ 'ਚ ਆਈਡੀਆ ਵੜ ਗਿਆ, ਸਮਝ ਲਿਆ, ਨਾਲ ਦੀ ਨਾਲ ਗਾਣਾ ਪੂਰਾ ਹੋ ਗਿਆ। ਠੀਕ ਹੈ, ਸੱਤਰ ਅੱਸੀ ਗਾਣੇ ਠੋਕ ਤੇ। ਮੈਨੂੰ ਲੱਗਦਾ ਹੈ ਕੈਲਾ ਲਹਾਰ ਸਿਆਂ ਚਾਰ ਮਹੀਨਿਆਂ 'ਚ ਤੂੰ ਤਾਂ ਮੇਰੇ ਸਾਲੇ ਦੀ ਗਲੀ ਭਰ ਦੇਗਾ ਲਿਖ ਲਿਖ ਕੇ। ਅੱਸੀ ਨੱਬੇ ਕਿਲੋ ਗਾਣੇ ਲਿਖਤੇ, ਨੱਬੇ ਕਿਲੋ ਗਾਣੇ ਤਾਂ ਲਿਖਤੇ ਕਰਨੈਲ ਸਿਆਂ। ਕੱਲ ਨੂੰ ਮੈਨੂੰ ਲੱਗਦਾ ਮੈਂ ਕੁਆਂਟਲ ਗਾਣੇ ਪੂਰੇ ਕਰ ਦੂੰ। ਆਈਡੀਆ ਵਾਲੇ ਆ ਰਿਹਾ ਮੇਰਾ ਸਾਲਾ, ਮੇਰਾ ਦਿਮਾਗ ਕਿਵੇਂ ਕੰਮ ਕਰਿਆ ਓਏ। ਆਈਡੀਆ ਦਿਮਾਗ ਤੇ ਲਿਖ, ਦਿਮਾਗ ਤੇ ਓਏ। ਹਾਏ ਓਏ, ਉਹ ਕਿੱਡਾ ਵਧੀਆ ਹੈ ਨਾ। ਕੰਪੋਜੀਸ਼ਨ ਬਾਅਦ ਚ ਬਣਾਵਾਂਗੇ। ਜਦੋਂ ਮੈਂ ਕੱਲ ਖੋਲਿਆ ਚਿਰਾਗ।